ਪੂਰੀ ਘਟਨਾ ਕੀ ਘਟਨਾ ਜੀ, ਕਿੱਥੋਂ ਰਹਿਣ
ਇਹ ਨਾ ਜੀ ਸਾਨੂੰ ਇੰਟੀਮੇਸ਼ਨ ਆਈ ਸੀ ਬਈ ਦੋ ਮੁੰਡੇ ਇੱਥੇ ਨਹਿਰ ਦੇ ਕਿਨਾਰੇ ਬੈਠੇ ਸੀਗੇ ਤੇ ਉਹ ਨਹਿਰ ਦੇ ਵਿੱਚ ਡੁੱਬ ਗਏ ਆ। ਉਸ ਨੂੰ ਅਸੀਂ ਸਾਰਾ ਵੈਰੀਫਾਈ ਕਰਨ ਲਈ ਇੱਥੇ ਪਹੁੰਚੇ ਸੀਗੇ।
ਅ, ਪਤਾ ਲੱਗਿਆ ਜੀ ਕਿੱਥੋਂ ਦੇ ਨੇ ਜੀ ਇਹ ਮੁੰਡੇ ਜੀ?
ਇਹਦੇ ਜੀ ਇੱਕ ਮੁੰਡੇ ਬਾਰੇ ਸਾਨੂੰ ਪਤਾ ਲੱਗਿਆ, ਰਾਹੁਲ, ਇਹ ਮਹੂਆ ਜ਼ਿਲ੍ਹਾ ਜੈਪੁਰ ਰਾਜਸਥਾਨ ਦਾ ਰਹਿਣ ਵਾਲਾ। ਇਹ ਇਹਦੀ ਸਾਲੀ ਆ ਇੱਥੇ ਬਠਿੰਡੇ, ਇੱਥੇ ਜਨਤਾ ਨਗਰ 'ਚ, ਤੇ ਉਹ ਸਾਲੀ ਦੀ ਇਹਦੀ ਕੁੜੀ ਦੀ ਡੈਥ ਹੋ ਗਈ ਸੀ ਤੇ ਕੱਲ੍ਹ ਉਹਦਾ ਭੋਗ ਸੀ, ਉਹਦੀ ਬਾਬਤ ਇੱਥੇ ਆਏ ਸੀ ਤੇ ਅੱਜ ਨੇ ਵਾਪਸ ਜਾਣਾ ਸੀ। ਤੇ ਦੂਜੇ ਬਾਰੇ ਹਜੇ ਅਸੀਂ ਪਤਾ ਕਰ ਰਹੇ ਹਾਂ।
ਅ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਉਪਰਾ- ਉਪਰਾਲੇ ਕੀਤੇ ਜਾ ਰਹੇ ਜੀ?
ਉਪਰਾਲੇ ਜੀ, ਇੱਕ ਤਾਂ ਅਸੀਂ N D N D R F team ਨੂੰ ਅਸੀਂ ਇੰਟੀਮੇਟ ਕਰਤਾ, ਦੂਜਾ ਅਸੀਂ ਗੋਤਾਖੋਰ ਵੀ ਸੱਦ ਲਏ। ਬਾਕੀ ਲੋਕਾਂ ਦੇ ਸਹਿਯੋਗ ਨਾਲ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਇਹ ਵਾਰ-ਵਾਰ ਘਟਨਾਵਾਂ ਹੁੰਦੀਆਂ, ਲੋਕ ਸਮਝਦੇ ਕਿਉਂ ਨਹੀਂ? ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਅਸੀਂ ਲੋਕਾਂ ਨੂੰ ਅਸੀਂ ਵੀ ਤੁਸੀਂ ਵੀ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਆਪਦੀ ਲਾਈਫ ਨੂੰ ਪਹਿਲਾਂ ਧਿਆਨ ਵਿੱਚ ਰੱਖਦੇ ਹੋਏ ਉਸ ਤਰੀਕੇ ਨਾਲ ਆਪਦਾ ਜੋ ਵੀ ਇਹਨਾਂ ਨੇ ਜਾਂ ਇੱਥੇ ਆਉਣਾ ਹੁੰਦਾ ਜਾਂ ਵੇਖਣਾ ਹੁੰਦਾ, ਇੰਜੋਏ ਇੰਜੋਏ ਕਰਨਾ ਹੁੰਦਾ, ਆਪਦੀ ਸੇਫਟੀ ਪਹਿਲਾਂ ਰੱਖਦੇ ਹੋਏ ਫੇਰ ਕਰਿਆ ਕਰਨ।
ਸਿੰਘ ਆ ਸਰ, ਸਹਾਰਾ ਜਨ ਸੇਵਾ ਵਰਕਰ ਆ। ਸਾਨੂੰ ਥੋੜ੍ਹੀ ਦੇਰ ਪਹਿਲਾਂ ਸੂਚਨਾ ਮਿਲੀ ਸੀ ਕਿ ਬਠਿੰਡਾ ਸਰਹੰਦ ਨਹਿਰ ਅ, ਝਾਲਾਂ ਕੋਲੇ ਦੋ ਨੌਜਵਾਨ ਡੁੱਬ ਗਏ। ਬਾਕੀ ਸਾਡੀਆਂ ਦੋ ਐਂਬੂਲੈਂਸ ਟੀਮਾਂ ਆਈਆਂ ਨੇ, ਲੱਭਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ। ਬਾਕੀ ਥਰਮਲ ਪੁਲਿਸ ਵੀ ਆ ਗਈ। ਬਾਕੀ ਹਜੇ ਤੱਕ ਕੋਈ ਇਹਨਾਂ ਨੂੰ ਕੋਈ ਨਹੀਂ ਮਿਲਿਆ ਸਰ।
ਅਹ ਤੁਹਾਨੂੰ ਕਿਹਨੇ ਸੂਚਨਾ ਦਿੱਤੀ?
ਲੋਕਾਂ ਨੇ ਦਿੱਤੀ ਹੈ ਸਰ, ਦੋ ਨੌਜਵਾਨ ਨਹਾ ਰਹੇ ਸੀ ਤੇ ਲੋਕਾਂ ਦੇ ਦੱਸਣ ਮੁਤਾਬਕ।
ਅਹ ਕਿੰਨੇ ਸੀਗੇ ਨੌਜਵਾਨ? ਹੋਰ ਵੀ ਸੀ ਕੋਈ ਨਾਲ?
ਨੌਜਵਾਨ ਇੱਕ ਚੌਵੀ ਕੁ ਸਾਲ ਦਾ ਉਮਰ ਆ, ਇੱਕ ਦੀ ਬੱਤੀ ਕੁ ਸਾਲ ਦੀ ਉਮਰ ਹੈ ਸਰ।
ਉਹਨਾਂ ਦੇ ਨਾਲ ਕੋਈ ਹੋਰ ਵੀ ਸੀਗੇ ਜਿਹੜੇ ਕੋਈ ਬਾਹਰ?
ਨਹੀਂ ਸਰ, ਹੋਰ ਕੋਈ ਨਹੀਂ ਸੀ।
ਦੋ ਹੀ ਸੀਗੇ ਦੋਨੇ।
ਜਨਤਾ ਨਗਰ ਦੇ ਰਹਿਣ ਵਾਲੇ ਆ ਸਰ ਇਹ।
ਤਕਰੀਬਨ ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਹੁਣ?
ਅੱਧਾ ਕੁ ਘੰਟਾ ਹੋ ਗਿਆ ਸਰ ਤਕਰੀਬਨ।
ਅਹ ਸਿਵਲ ਪ੍ਰਸ਼ਾਸਨ ਦਾ ਜਾਂ ਕੋਈ ਹੋਰ ਕੋਈ ਬੰਦਾ ਆਇਆ ਪੁਲਿਸ ਦਾ?
ਥਰਮਲ ਪੁਲਿਸ ਆਈ ਹੈ ਮੌਕੇ ਤੇ, ਬਾਕੀ ਹੋਰ ਕੋਈ ਨਹੀਂ ਆਇਆ ਸਰ।
ਤੁਹਾਡੇ ਵੱਲੋਂ ਫਿਰ ਕੀ?
ਸਾਡੇ ਵੱਲੋਂ ਲੱਭਣ ਦੀ ਕੋਸ਼ਿਸ਼ ਜਾਰੀ ਹੈ ਸਰ।
ਕੀ ਨਾਮ ਹੈਗਾ?
ਸੰਤੋਸ਼ ਨਾਮ ਹੈ ਜੀ ਸਰ।
ਇਹ ਕੀ ਘਟਨਾ ਵਾਪਰੀ ਹੈ ਇੱਥੇ?
ਇਹ ਘਟਨਾ ਵਾਪਰੀ ਆ ਵੀਰੇ, ਇਹ ਵੀਰੇ ਨਹਾਈ ਜਾਂਦੇ ਸੀ ਨਹਿਰ 'ਚ ਤੇ ਅਸੀਂ ਮਨਾ ਕੀਤਾ ਉਹਨਾਂ ਨੂੰ ਕਿ ਡੂੰਘੀ ਬਹੁਤ ਹੈ ਵੀਰੇ, ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਉਹਨਾਂ ਨੂੰ ਮਨਾ ਕੀਤਾ ਤੇ ਉਹ ਵੀਰੇ ਸਾਨੂੰ ਹੀ ਗਲ ਪੈਣ ਲੱਗ ਗਏ, ਉਲਟੇ ਸਾਨੂੰ ਹੀ ਬੋਲਣ ਲੱਗੇ ਕਿ ਤੁਸੀਂ ਕੀ ਲੈਣਾ, ਅਸੀਂ ਨਹਾਉਣਾ ਆ, ਆਪਦੀ ਗਰਮੀ ਦਾ ਆਨੰਦ ਲੈ ਰਹੇ ਹਾਂ, ਤੁਸੀਂ ਕੀ ਲੈਣਾ। ਦੋ ਸੀ ਜਿਹੜੇ ਉਹ ਵੀਰੇ ਬਾਹਰ ਆ ਗਏ ਤੇ ਦੋ ਜਿਹੜੇ ਸੀ, ਇੱਕ ਤਾਂ ਵੀਰੇ ਬੱਤੀ ਕੁ ਸਾਲ ਦਾ ਸੀ, ਇੱਕ ਅਠਾਈ ਕੁ ਸਾਲ ਦਾ ਸੀ ਤੇ ਉਹ ਸਾਨੂੰ ਬੋਲਣ ਲੱਗੇ ਵੀਰੇ। ਅਸੀਂ ਇਸ ਕਰਕੇ ਛੱਡਤਾ। ਉਹਨਾਂ ਨੂੰ ਕਿਹਾ ਪਾਣੀ ਦਾ ਵਹਾਅ ਬਹੁਤ ਤੇਜ਼ ਹੈ, ਤੁਸੀਂ ਬਾਹਰ ਆਇਓ, ਨਹਾਉਣਾ ਪੌੜੀਆਂ ਤੇ ਬਹਿ ਕੇ ਨਹਾ ਲਓ, ਤੇ ਉਹ ਮੰਨੇ ਨਹੀਂ ਵੀਰੇ। ਇਹ ਤਾਂ ਸਾਨੂੰ ਵੀਰੇ ਉਹ ਦੋ ਜਾਣੇ ਡੁੱਬੇ ਆ ਜੀ ਇਕੱਠੇ।
ਕਿੰਨੇ ਕਿੰਨੇ ਜਾਣੇ ਸੀਗੇ ਉਹ? ਕਿੱਥੋਂ ਦੇ ਰਹਿਣ ਵਾਲੇ ਆ?
ਜਨਤਾ ਨਗਰ ਦੇ ਜੀ, ਅਸੀਂ ਵੀ ਜਨਤਾ ਨਗਰ ਦੇ ਰਹਿਣ ਵਾਲੇ ਆ, ਜਾਣਦੇ ਸੀ ਜੀ ਤਾਂ।
ਤੁਸੀਂ ਵੀ ਨਾਲ ਨਹਾਉਂਦੇ ਸੀਗੇ?
ਨਹੀਂ, ਨਾਲ ਨਹੀਂ ਆਉਂਦੇ ਸੀ ਵੀਰੇ, ਅਸੀਂ ਤਾਂ ਉਰੇ ਠੋਕੇ ਤੇ ਆਏ ਸੀ, ਇੱਥੇ ਖੜਦੇ ਹਾਂ, ਸਾਨੂੰ ਪਤਾ ਵੀਰੇ। ਤਾਂ ਆਹ ਘੰਟਾ ਡੇਢ ਘੰਟਾ ਹੋ ਗਿਆ ਵੀਰੇ ਡੁੱਬੇ ਨੂੰ ਉਹਨਾਂ ਨੂੰ।
ਕਿੰਨਾ ਕੁ ਟਾਈਮ ਹੋ ਗਿਆ ਹੁਣ? ਫਿਰ ਤੁਸੀਂ ਕਿਹਨੂੰ ਫੋਨ ਕਿਹਨੂੰ ਕੀਤਾ ਹੋਰ, ਕੌਣ ਕੌਣ ਆਇਆ?
ਫੋਨ ਜੀ ਮੁੰਡੇ ਨੇ ਕੀਤਾ, ਨਾਲ ਦੇ ਨੇ ਬੁਲਾਇਆ ਸਾਰਾ ਵਾਲਿਆਂ ਨੂੰ, ਉਹਨਾਂ ਦੇ ਨਾਲ ਜਿਹੜਾ ਮੁੰਡਾ ਸੀ ਹੈਂ, ਉਹਨਾਂ ਨੇ ਦੱਸਿਆ ਸਾਨੂੰ, ਅਸੀਂ ਆਏ ਲੱਭਣ, ਮਿਲੇ ਨਹੀਂ ਸਾਨੂੰ। ਫਿਰ ਸਾਰਾ ਵਾਲਿਆਂ ਨੂੰ ਫੋਨ ਕੀਤਾ, ਸਾਰਾ ਵਾਲੇ ਆਏ ਵੀਰੇ, ਤਾਂ ਕਰਕੇ ਹੁਣ ਉਹ ਵੀ ਲੱਭੀ ਜਾਂਦੇ ਆ।
ਪੁਲਿਸ ਵੀ ਆ ਗਈ ਇੱਥੇ?
ਹਾਂਜੀ, ਪੁਲਿਸ ਹਾਂਜੀ ਹੁਣੀ ਆਈ ਆ, ਪੁਲਿਸ ਵਾਲੇ ਵੀ ਹੁਣੀ ਆਏ ਆ ਜੀ।
ਹੁਣ ਲ- ਲੱਭਣ ਦੀ ਕੋਸ਼ਿਸ਼ ਕਰ ਰਹੇ ਆ?
ਹਾਂਜੀ, ਪਹਿਲਾਂ ਖੜੇ ਸੀ ਪੁਲਿਸ ਵਾਲੇ ਜੀ, ਚਲੇ ਗਏ, ਉਹਨਾਂ ਨੂੰ ਨਹੀਂ ਪਤਾ ਸੀ, ਉਦੋਂ ਨਹਾ ਰਹੇ ਸੀ ਕਿ ਨਹੀਂ ਨਹਾ ਰਹੇ ਸੀ, ਉਹ ਆ ਕੇ ਚਲੇ ਗਏ। ਆ ਹੁਣ ਆਏ ਪੁਲਿਸ ਵਾਲੇ ਵੀ ਵੀਰੇ, ਦੇਖੀ ਜਾਂਦੇ ਆ, ਇਨਕੁਆਰੀ ਲਈ ਜਾਂਦੇ, ਲੱਭੀ ਜਾਂਦੇ।
ਉਹ ਜਿਹੜੇ ਸੀਗੇ ਵਿੱਚ ਊਂ ਨਹਾ ਰਹੇ ਸੀ ਜਾਂ ਕਿ ਛਾਲਾਂ ਮਾਰ ਰਹੇ ਸੀ ਪੁਲ ਤੋਂ?
ਉਹ ਵੀਰੇ ਛਾਲ ਮਾਰੀ ਜਾਂਦੇ ਸੀ ਪੁਲ ਤੋਂ। ਉਹਨਾਂ ਨੂੰ ਪਤਾ ਤੇਜ਼ ਵਹਾਅ ਆ ਪਾਣੀ ਦਾ, ਕੀ ਵੀ ਲੈਣਾ, ਗਰਮੀ ਦਾ ਆਨੰਦ ਲੈਣਾ ਆਪਦਾ, ਕੁੜੀਆਂ ਦਾ ਬਹਿ ਕੇ ਨਾਲੋਂ ਕੁਛ ਵੀ ਕਰ ਲਓ ਵੀਰੇ।
ਅੱਛਾ, ਤੁਸੀਂ ਮਨਾ ਕੀਤਾ ਸੀ ਵੀ ਨਾ ਨਾ।
ਹਾਂਜੀ, ਅਸੀਂ ਬਹੁਤ ਮਨਾ ਕੀਤਾ ਵੀਰੇ, ਨਹੀਂ ਮੰਨੇ, ਉਹ ਸਾਡੇ ਗੱਲ ਪਈ ਜਾਂਦੇ ਸੀ, ਲੜੀ ਜਾਂਦੇ ਸੀ, ਤਾਂ ਕਰਕੇ ਅਸੀਂ
ਕੋਈ ਖਾਧੀ ਪੀਤੀ ਤਾਂ ਨਹੀਂ ਸੀ ਉਹਨਾਂ ਦੀ ਕੋਈ?
ਉਹ ਵੀਰੇ ਉਹਨਾਂ ਨੇ ਦਾਰੂ ਦੂਰੂ ਪੀਤੀ ਲੱਗਦੀ ਸੀ ਵੀਰੇ, ਥੋੜੀ ਗੱਲ ਡਰਿੰਕ ਕੀਤੀ ਹੋਈ ਸੀ ਜਿਹੜੀ।